ਨਰੂਆਣਾ ਰੋਡ ਤੇ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇੱਕ ਨੌਜਵਾਨ ਦੀ ਮੌਤ, ਮਾਸੀ ਭਾਣਜਿਆਂ ਸਮੇਤ ਤਿੰਨ ਗ੍ਰਿਫਤਾਰ, ਇੱਕ ਔਰਤ ਦੀ ਗ੍ਰਿਫਤਾਰੀ ਬਾਕੀ। DSP city 1 Kuldeep Singh Brar ਨੇ ਦਿੱਤੀ ਜਾਣਕਾਰੀ। ਮਾਮਲਾ ਬੀਤੀ ਕੱਲ੍ਹ ਦਾ, ਜਿੱਥੇ ਬਠਿੰਡਾ ਦੇ ਨਰੂਆਣਾ ਰੋਡ ਤੇ ਇੱਕ ਨੌਜਵਾਨ ਦੀ ਲਾਸ਼ ਮਿਲੀ ਸੀ, ਜਿਸ ਨੂੰ ਲੈ ਕੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਅਤੇ ਉਸ ਦੀ ਛਾਣਬੀਣ ਕਰਦੇ ਹੋਏ ਪਤਾ ਲੱਗਿਆ ਕਿ ਇਹ ਵਿਅਕਤੀ ਕਿੱਥੋਂ ਨਸ਼ਾ ਲੈ ਕੇ ਆਇਆ ਸੀ ਤੇ ਕਿਸ ਨਾਲ ਇਸ ਦੀ ਜ਼ਿਆਦਾ ਇਹਨਾਂ ਫੋਨ ਤੇ ਗੱਲਬਾਤ ਹੋਈ ਸੀ। ਉਸ ਤੇ ਛਾਣਬੀਣ ਕਰਦੇ ਹੋਏ ਪੁਲਿਸ ਇੱਕ ਘਰ ਦੇ ਅੰਦਰ ਪਹੁੰਚੀ, ਜਿੱਥੇ ਇਸ ਵਿਅਕਤੀ ਵੱਲੋਂ ਨਸ਼ਾ ਲਿਆ ਗਿਆ ਸੀ ਅਤੇ ਉਹਨਾਂ ਤੇ ਕਾਰਵਾਈ ਕਰਦੇ ਹੋਏ ਦੋ ਸਕੀਆਂ ਭੈਣਾਂ ਤੇ ਇੱਕ ਔਰਤ ਦੇ ਦੋ ਬੇਟਿਆਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ। ਦੱਸ ਦਈਏ ਕਿ ਇੱਕ ਔਰਤ ਪੰਜਾਬ ਤੋਂ ਬਾਹਰ ਹੈ ਅਤੇ ਮਾਸੀ ਤੇ ਦੋ ਭਾਣਜੇ ਜਿਹੜੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਲੜਕਿਆਂ ਦੀ ਮਾਤਾ ਆਪਣਾ ਪੰਜਾਬ ਤੋਂ ਬਾਹਰ ਹੈ। ਇਸ ਸੰਬੰਧੀ DSP city 1 Kuldeep Singh Brar ਨੇ ਸਾਰੀ ਜਾਣਕਾਰੀ ਦਿੱਤੀ ਹੈ ਅਤੇ ਉਹਨਾਂ ਨਸ਼ਾ ਤਸਕਰਾਂ ਨੂੰ ਸਖਤ ਵਾਰਨਿੰਗ ਵੀ ਦਿੱਤੀ ਹੈ ਕਿ ਅਗਰ ਤੁਸੀਂ ਨਸ਼ੇ ਦਾ ਕਾਰੋਬਾਰ ਕਰਦੇ ਰਹੇ ਤਾਂ ਬਠਿੰਡਾ ਪੁਲਿਸ ਇਸ ਨੂੰ ਲੈ ਕੇ ਕਾਫੀ ਅਲਰਟ ਹੈ ਅਤੇ ਹੁਣ ਤੁਹਾਡੇ ਤੇ ਲਗਾਤਾਰ ਮਾਮਲੇ ਦਰਜ ਕਰਦੀ ਰਹੀ ਹੈ ਤੇ ਤੁਹਾਨੂੰ ਸਲਾਖਾਂ ਦੇ ਪਿੱਛੇ ਜ਼ਰੂਰ ਧੱਕ ਦਿੱਤਾ ਜਾਵੇਗਾ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਨਸ਼ੇ ਦੀ ਓਵਰਡੋਜ਼ ਦੇ ਕਾਰਨ ਇੱਕ ਨੌਜਵਾਨ ਦੀ ਮੌਤ ਹੋਈ ਹੈ ਅਤੇ ਉਸ ਮਾਮਲੇ ਦੇ ਵਿੱਚ ਦੋ ਔਰਤਾਂ ਸਮੇਤ ਚਾਰ ਤੇ ਮਾਮਲਾ ਆਪਣਾ ਦਰਜ ਕੀਤਾ ਗਿਆ ਅਤੇ ਮਾਸੀ ਭਾਣਜਿਆਂ ਸਮੇਤ ਤਿੰਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਇੱਕ ਨੌਜਵਾਨ ਦੇ ਮਾਧਵ ਰੋਡ ਤੇ ਡੈੱਡ ਬੋਡੀ ਮਿਲੀ ਹੈ, ਕੀ ਪੂਰਾ ਮਾਮਲਾ?
ਇਹ ਨਾ ਕੱਲ ਸਾਨੂੰ ਬਾਅਦ ਦੁਪਹਿਰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀਗੀ ਕਿ ਉੱਥੇ ਨਰੂਆਣਾ ਰੋਡ ਦੇ ਉੱਤੇ ਇੱਕ ਨੌਜਵਾਨ ਵੱਲੋਂ ਨਸ਼ਾ ਕਰਨ ਨਾਲ ਉਹਦੀ ਡੈੱਡ ਬੋਡੀ ਪਈ ਆ। ਉਹ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਉਹ ਡੈੱਡ ਬੋਡੀ ਹਸਪੀਟਲ ਲੈ ਆਏ ਸੀਗੇ। ਉਹ ਮ੍ਰਿਤਕ ਦਾ ਨਾਂ ਗਜਿੰਦਰ ਸਿੰਘ ਉਰਫ ਸੋਨੂ, ਪੁੱਤਰ ਰਵੀ ਸ਼ੰਕਰ, ਇਹ ਲਾਲ ਸਿੰਘ ਬਸਤੀ ਦਾ ਰਹਿਣ ਵਾਲਾ। ਇਹਦੇ ਸੰਬੰਧ ਵਿੱਚ ਅਸੀਂ ਫੌਰਨ ਮੁਕੱਦਮਾ ਨੰਬਰ 142 ਅਧੀਨ ਧਾਰਾ 105 3 ਜਿਮਨ 5 BNS ਥਾਣਾ ਕਨਾਲ ਕਲੋਨੀ ਦਰਜ ਕਰ ਲਿਆ ਸੀਗਾ।
ਇਸ ਦੀ ਅਗਲੀ ਜਾਂਚ ਦੇ ਵਿੱਚ ਕੁਛ ਆਇਆ ਵੀ ਕਿੱਥੋਂ ਨਸ਼ਾ ਲੈ ਕੇ ਆਇਆ ਸੀ ਜਾਂ ਉਸ
ਹਾਂ, ਇਹ ਚਾਰ ਦੋਸ਼ੀ ਜਿਨ੍ਹਾਂ ਦੇ ਬਰਖਲਾਫ ਇਹ ਮੁਕੱਦਮਾ ਦਰਜ ਹੋਇਆ ਹੈ, ਉਹਨਾਂ ਤੋਂ ਲੈ ਕੇ ਆਇਆ। ਉਹਨਾਂ ਦੇ ਵਿੱਚ ਇੱਕ ਤਾਂ ਹੈਗੀ ਆ ਰਣਜੀਤ ਕੌਰ ਆ, ਜਿਹੜੀ ਮੇਨ ਇਹਨਾਂ ਦੇ ਵਿੱਚ ਦੋਸ਼ੀ ਆ, ਤੇ ਇੱਕ ਉਹਦੀ ਭੈਣ ਆ ਕਮਲਜੀਤ ਕੌਰ, ਚੱਕ ਫਤਿਹ ਸਿੰਘ ਵਾਲੇ ਦੀ, ਤੇ ਉਹਦੇ ਦੋ ਲੜਕੇ ਆ, ਗੁਰਦੀਪ ਉਰਫ ਗੱਗੂ ਤੇ ਰਮਨਦੀਪ ਸਿੰਘ। ਇਹਨਾਂ ਵਿੱਚੋਂ ਅਸੀਂ ਤਿੰਨ ਜਣਿਆਂ ਨੂੰ, ਕਮਲਜੀਤ ਕੌਰ, ਗੱਗੂ ਔਰ ਰਮਨਦੀਪ ਸਿੰਘ, ਤਿੰਨਾਂ ਨੂੰ ਕੱਲ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਸੀਗਾ। ਤੇ ਜਿਹੜੀ ਰਣਜੀਤ ਕੌਰ ਆ, ਇਹ ਇੱਥੇ ਸਾਨੂੰ ਨਹੀਂ ਮਿਲੀ। ਇਹਦੇ ਬਾਰੇ ਪਤਾ ਲੱਗਿਆ ਵੀ ਇਹਦੀ ਕੋਈ ਰਿਸ਼ਤੇਦਾਰੀ ਆ ਨਾਸਕ ਦੇ ਵਿੱਚ, ਉਧਰ ਗਈ ਹੋਈ ਹੈ।
ਇਹ ਕਿਹੜੇ ਲੋਕਾਂ ਦੀ ਸੀਗੀ?
ਇਸ ਤਰ੍ਹਾਂ।
ਇਹ ਚਿੱਟੇ ਦਾ ਵਪਾਰ ਕਰਦੇ ਆ ਜੀ ਇਹ?
ਇਹ ਚਿੱਟਾ ਵੇਚਣ ਦਾ ਹੀ ਕੰਮ ਕਰਦੇ ਆ ਇਹ। ਇਹਨਾਂ ਦੇ ਬਾਰੇ ਸਾਹਮਣੇ ਆਇਆ ਵੀ ਇੱਕ ਤਰਸੇਮ ਸੋਮੇ ਨਾਂ ਦੇ ਬੰਦੇ ਤੇ ਅਸੀਂ ਕੁਛ ਚਿਰ ਪਹਿਲਾਂ ਹੀ 1 ਕਿਲੋ ਹੈਰੋਇਨ ਦਾ ਪਰਚਾ ਦਿੱਤਾ, ਉਹਦੇ ਨਾਲ ਇਹਨਾਂ ਦੇ ਸੰਬੰਧ ਸੀ, ਉੱਥੋਂ ਇਹ ਲੈ ਲੂ ਕੇ ਆਉਂਦੇ ਆ। ਤੇ ਅੱਜ ਹੁਣ ਕੱਲ ਇਹਨਾਂ ਨੂੰ ਵੀ ਕਾਬੂ ਕਰ ਲਿਆ ਹੈ। ਬਹੁਤ ਇਹਨਾਂ ਦਾ ਜਿਹੜਾ ਨੈਕਸਸ ਸੀ, ਇਹ ਟੁੱਟ ਚੁੱਕਿਆ ਹੈ।
ਇਹ ਇਹਨਾਂ ਦੀ ਪ੍ਰਾਪਰਟੀ ਕੋਈ ਜਿਹੜਾ ਕਿ ਲਈ ਹੈ ਕਿ?
ਹਾਂ, ਇਹਦੇ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ। ਅਗਰ ਕੋਈ ਇਹਨਾਂ ਦੀ ਪ੍ਰਾਪਰਟੀ ਸਾਹਮਣੇ ਆਈ ਤਾਂ ਉਹ ਜ਼ਰੂਰ ਫਰੀਜ਼ ਕਰਾਈ ਜਾਏਗੀ।
ਮਰਨ ਵਾਲੇ ਵਿਅਕਤੀ ਤੋਂ ਲੈ ਕੇ ਆਇਆ ਸੀ ਜੀ?
ਮਰਨ ਵਾਲਾ ਵਿਅਕਤੀ ਵੀ, ਉਹਦੇ ਫੋਨ ਵਗੈਰਾ ਅਸੀਂ ਕਬਜ਼ੇ 'ਚ ਲੈ ਕੇ ਸਾਰੀ ਪੜਤਾਲ ਕੀਤੀ ਆ। ਉਹ ਇਹਨਾਂ ਤੋਂ ਹੀ ਲੈ ਕੇ ਆਇਆ ਸੀ। ਉਹ ਕੁਝ ਦਿਨ ਪਹਿਲਾਂ ਹੀ ਉਹ ਨਸ਼ਾ ਛਡਾਊ ਕੇਂਦਰ ਤੋਂ ਬਾਹਰ ਆਇਆ ਸੀ ਤੇ ਕੱਲ ਉਹਨੇ ਪਹਿਲੇ ਦਿਨ ਹੀ ਇਹਨਾਂ ਤੋਂ ਜਾ ਕੇ ਤੇ ਨਸ਼ੇ ਲਈ ਜਿਹੜੀ ਹੈਗੀ ਸੀਗੀ ਡੋਜ਼ ਉਹ ਲਈ ਸੀਗੀ। ਇਸ ਦੌਰਾਨ ਉਹਦੀ ਮੌਤ ਹੋ ਗਈ।
ਸਰ, ਇੱਕ ਹੋਰ ਵੀ ਜਿਹੜੇ ਹੈਗੇ ਆ, ਕਈ ਲੋਕ ਜਿਹੜੇ ਹੈਗੇ ਆ, ਚੋਰੀ ਚੋਰੀ ਵੇਚ ਰਹੇ ਹੈਗੇ ਆ। ਤੁਹਾਡੇ ਕੋਲ ਕੀ ਕੀ ਮੈਸੇਜ ਹੈ?
ਅਸੀਂ ਉਹਨਾਂ ਨੂੰ ਇਹ ਮੈਸੇਜ ਦਿੰਨੇ ਆ ਵੀ ਇਹ ਕੰਮ ਆ ਜਿਹੜਾ ਇਹਨੂੰ ਬੰਦ ਕਰ ਦਿਓ। ਅਸੀਂ ਇਹ ਤੇ ਵੱਧ ਤੋਂ ਵੱਧ ਸਖਤੀ ਕੀਤੀ ਹੋਈ ਆ। ਜਿਹੜਾ ਵੀ ਸਾਡੇ ਨੋਟਿਸ 'ਚ ਆਊਗਾ, ਉਹਦੇ ਬਰਖਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਹਦੇ ਵਿੱਚ ਕਿਸੇ ਨੂੰ ਵੀ ਇਹ ਬਖਸ਼ਿਆ ਨਹੀਂ ਜਾਊਗਾ। ਮਾਨਯੋਗ ਡੀਜੀਪੀ ਸਾਹਿਬ ਔਰ ਸਾਡੇ ਐਸਐਸਪੀ ਸਾਹਿਬ ਦਾ ਇੱਕ ਖਾਸ ਹਦਾਇਤਾਂ ਵੀ ਨਸ਼ੇ ਦੇ ਮਾਮਲੇ ਵਿੱਚ ਕਿਸੇ ਨੂੰ ਵੀ ਇਹਦੇ ਵਿੱਚ ਬਖਸ਼ਿਆ ਨਹੀਂ ਜਾਣਾ।